ਅਸੀਂ ਖੜੇ ਹੈਗੇ ਆ ਪਿੰਡ ਭਾਲਟਾ ਕਲਾਂ, ਮੱਤੇ ਵਾਲਾ ਰੋਡ, ਜਿੱਥੇ ਤੁਸੀਂ ਆ ਟਿੱਪਰ ਦੇ ਵਿੱਚ ਜੋ ਦੱਸਿਆ ਜਾ ਰਿਹਾ ਸੂਤਰਾਂ ਤੋਂ ਕਿ ਟਿੱਪਰ ਦੇ ਵਿੱਚ ਟਿੱਪਰ ਵੱਜਾ ਤੇ ਦੂਜਾ ਟਿੱਪਰ ਜਿਹੜਾ ਇੱਥੇ ਮੌਜੂਦ ਨਹੀਂ ਆ, ਉਹ ਕਿਹਾ ਜਾ ਰਿਹਾ ਆ ਕਿ ਉਹ ਜਾਂ ਤੇ ਇੱਥੋਂ ਭੱਜ ਗਿਆ ਜਾਂ ਚਲਾ ਗਿਆ। ਆ ਤੁਸੀਂ ਟਿੱਪਰ ਦੇਖ ਸਕਦੇ ਆ, ਟਿੱਪਰ ਦਾ ਨੰਬਰ ਪੀ ਵੀ ਦਸ ਜੇ ਪੀ ਸਤਾਸੀ ਸਤਾਸੀ ਹੈਗਾ ਆ। ਔਰ ਟਿੱਪਰ ਦੀ ਤੁਸੀਂ ਹਾਲਤ ਦੇਖ ਸਕਦੇ ਆ ਕਿ ਕਿੰਨਾ ਜ਼ਬਰਦਸਤ ਇਹ ਐਕਸੀਡੈਂਟ ਹੋਇਆ ਹੋਏਗਾ ਔਰ ਟਿੱਪਰ ਦੇ ਅਗਲੇ ਹਿੱਸੇ ਦੇ ਜਿਹੜੇ ਆ ਉਹ ਪਰਖੱਚੇ ਉੱਡ ਗਏ ਨੇ। ਹਾਲਤ ਤੁਸੀਂ ਟਿੱਪਰ ਦੀ ਦੇਖ ਪਾ ਰਹੇ ਆ। ਇਸ ਵਕਤ ਅਸੀਂ ਭਾਲਟਾ ਕਲਾਂ ਮਾਛੀਵਾੜਾ ਰੋਡ ਤੇ ਖੜੇ ਹੈਗੇ ਆ ਔਰ ਆ ਟਿੱਪਰ ਦੀ ਹਾਲਤ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਆ। ਮਾਫ ਕਰਨਾ, ਮੱਤੇਵਾੜਾ ਰੋਡ ਖੜੇ ਆ ਅਸੀਂ, ਮੱਤੇਵਾੜਾ ਰੋਡ, ਪਿੰਡ ਭਾਲਟਾ ਕਲਾਂ। ਔਰ ਆ ਟਿੱਪਰ ਤੁਸੀਂ ਦੇਖੋ ਕਿੰਨਾ ਵਜਨੀ ਹੁੰਦਾ ਆ, ਕਿੰਨਾ ਤਾਕਤਵਰ ਹੁੰਦਾ ਆ, ਕਿੱਡੀ ਜ਼ਬਰਦਸਤ ਜਿਹੜੀ ਆ ਉਹ ਟੱਕਰ ਹੋਈ ਹੋਵੇਗੀ। ਆ ਤੁਹਾਨੂੰ ਇਹ ਜਿਹੜਾ ਟਿੱਪਰ ਹੈਗਾ ਇਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਔਰ ਇਸ ਦੇ ਵਿੱਚ ਕਾਫੀ ਵਜਨ ਵੀ ਲੱਦਿਆ ਹੋਇਆ ਹੈ ਅਸੀਂ। ਔਰ ਇਹ ਜਿਹੜਾ ਟਿੱਪਰ ਆ ਇਸ ਦੇ ਵਿੱਚ ਪੱਥਰ ਜਿਹੜਾ ਆ ਸੜਕਾਂ ਤੇ ਪਾਈਦਾ ਹੈਗਾ ਆ, ਉਹ ਪੱਥਰ ਜਿਹੜਾ ਆ ਇਸ ਦੇ ਵਿੱਚ ਲੱਦਿਆ ਹੋਇਆ ਦਿਖਾਈ ਦੇ ਰਿਹਾ ਹੈਗਾ ਆ। ਬਾਕੀ ਜਾਣਕਾਰੀ ਅਸੀਂ ਲੈਣੇ ਹੈਗੇ ਆ ਕਿ ਇਹ ਕਿਸ ਤਰ੍ਹਾਂ ਹੋਇਆ, ਕੀ ਗੱਲਬਾਤ ਹੋਈ ਹੈਗੀ ਆ, ਉਹ ਸਾਰੀ ਦੀ ਸਾਰੀ ਜਾਣਕਾਰੀ ਜਿਹੜੀ ਆ ਅਸੀਂ ਤੁਹਾਨੂੰ ਇੱਥੇ ਜੋ ਲੋਕ ਨੇ ਉਹਨਾਂ ਤੋਂ ਪਤਾ ਕਰਾਂਗੇ ਕਿ ਕੀ ਗੱਲਬਾਤ ਹੋਈ ਹੈਗੀ ਆ। ਔਰ ਟਿੱਪਰ ਦੀ ਹਾਲਤ ਦੇਖ ਤੁਸੀਂ ਦੇਖ ਸਕਦੇ ਹੋ ਕਿ ਪਰਖੱਚੇ ਉੱਡ ਗਏ ਨੇ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚਦੀ ਰਹੇ ਹਰ ਖਬਰ ਤੁਹਾਡੇ ਤੱਕ। ਇੱਥੋਂ ਇੱਕ ਮੋੜ ਚਲੇ ਜਾਂਦਾ ਆ ਕੰਗਾ ਨੂੰ, ਇੱਕ ਭਾਲਟਾ ਕਲਾਂ ਤੇ ਇੱਕ ਤਲਵੰਡੀ ਸੀਪੂ।
कब हुए अंकल? सुबह हुए बोल रहे हैं।
ਜੀ।
ਮਨਜੀਤ ਸਿੰਘ ਹੈ ਜੀ।
ਮਨਜੀਤ?
ਮਨਜੀਤ ਸਿੰਘ।
ਅੱਛਾ ਮਨਜੀਤ ਸਿੰਘ ਜੀ, ਅੱਜ ਇੱਥੇ ਟਿੱਪਰ ਦਾ ਐਕਸੀਡੈਂਟ ਜਿਹੜਾ ਹੋਇਆ, ਤੁਹਾਡਾ ਘਰ ਇਹਦੇ ਨਾਲ ਹੀ ਹੈਗਾ ਆ?
ਹਾਂਜੀ ਹਾਂਜੀ, ਆ ਕੋਲ ਹੀ ਹੈ ਜੀ।
ਤੇ ਕਿੰਨੇ ਕੁ ਵਜੇ ਦੀ ਅੰਦਾਜ਼ਨ ਅੰਦਾਜ਼ਨ?
ਛੇ ਛੇ ਕੁ ਵਜੇ ਹੋਇਆ ਜੀ।
ਛੇ ਕੁ ਵਜੇ ਜਦੋਂ ਇਹ ਹੋਇਆ ਤਾਂ ਕੋਈ ਖੜਾਕੇ ਦੀ ਆਵਾਜ਼ ਆਈ ਜਾਂ?
ਖੜਾਕਾ, ਹਾਂਜੀ, ਖੜਾਕਾ ਤਾਂ ਬਹੁਤ ਹੋਇਆ ਜੀ।
ਖੜਾਕਾ ਕਾਫੀ ਹੋਇਆ ਹੈਗਾ ਆ। ਮਤਲਬ ਹੈਗਾ ਕਿ ਇਹ ਕੋਈ ਤੜਕੇ ਛੇ ਛੇ ਵਜੇ ਦੀ ਗੱਲ, ਛੇ ਵਜੇ ਦੀ ਗੱਲ ਹੈਗੀ।
ਹਾਂਜੀ, ਛੇ ਵਜੇ, ਛੇ ਵਜੇ ਹੋਇਆ।
ਟਿੱਪਰ ਹੈ ਇੱਥੋਂ ਕਿਸ ਤਰ੍ਹਾਂ ਅਕਸਰ ਹੀ ਹਾਂਜੀ,
ਲੋਡ ਜਾਂਦੀਆਂ ਰਾਤ ਨੂੰ ਲੋਡ ਹੀ ਜਾਂਦੀ ਗੱਡੀ।
ਰਾਤ ਨੂੰ ਇੱਥੇ ਰੁਕ ਜਾਂਦੇ ਜੀ, ਤੜਕੇ ਨਿਕਲਦੇ ਆ।
ਇੱਥੇ ਰਹੋ, ਉੱਥੇ ਖੜੀਆਂ ਨੇ ਸਾਰਾ ਢਾਬੇ ਲੈ ਕੇ ਉਹ ਸਾਰਾ
ਅੱਛਾ, ਨਹੀਂ
ਉਹ ਤੱਕਰ ਲਾਈਨ ਲੱਗੀ ਹੁੰਦੀ ਰੋਜ਼।
ਲਾਈਨ ਲੱਗੀ ਅੱਗੇ ਤੱਕ।
ਲੈਣ ਲੱਗੀ ਆ, ਲੰਘਣਾ ਬਹੁਤ ਔਖਾ ਹੋ ਜਾਂਦਾ।
ਹੈਂ,
ਲੰਘਣਾ ਬੜਾ ਔਖਾ ਹੋਇਆ ਤੜਕੇ ਤੇ।
ਅੱਛਾ, ਟਿਪ
ਹਾਂ, ਢਾਬੇ ਤੋਂ ਲਾ ਕੇ ਨਾ ਜਾਂ ਗਾਂ ਅੱਡੇ ਤੱਕਰ।
ਉਹ ਅੱਗੇ ਤੱਕ ਜਾਂਦੀ ਸ਼ਹੀਦਾਂ ਸਿੰਘਾਂ ਤੱਕ ਲਾਈਨ।
ਜਾਣੀ ਕਿ ਲਾ ਲਓ ਕਿ ਇੱਕ ਕਿਲੋਮੀਟਰ ਤੱਕ
ਹਾਂਜੀ, ਲਾਈਨ ਲੱਗੀ ਹੁੰਦੀ ਲੱਗੀ
ਹਾਂਜੀ ਹਾਂਜੀ, ਲਾਈਨ ਲੱਗੀ ਰਹਿੰਦੀ ਜੀ।
ਲਾਈਨ ਲੱਗੀ ਰਹਿੰਦੀ ਹੈ।
ਰਾਤ ਨੂੰ।
ਤੇ ਬਾਕੀ ਵਾਹਨਾਂ ਦਾ ਤਾਂ ਫਿਰ ਨਿਕਲਣਾ ਫਿਰ ਔਖਾ ਹੋ ਜਾਂਦਾ ਹੋਣਾ,
ਔਖਾ ਹੋ ਜਾਂਦਾ।
ਹਾਂਜੀ, ਵਿੱਚ ਲੰਘ ਨਹੀਂ ਹੁੰਦਾ ਜੀ।
ਹਾਂਜੀ
ਬਹੁਤ ਔਖਾ ਜੀ, ਔਖਾ ਹੈ।
ਔਖਾ ਹੋ ਜਾਂਦਾ ਹੈਗਾ ਆ। ਇਹ ਜਿਸ ਤਰ੍ਹਾਂ ਟਿੱਪਰਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਰਾਤ ਨੂੰ ਇੱਥੇ ਖੜ੍ਹ ਜਾਂਦੇ ਆ ਜੀ, ਪਤਾ ਨਹੀਂ ਜਿੱਦਾਂ ਲੋਡ ਆਉਂਦੇ ਆ, ਇਹ ਆਪਣੇ ਅੱਡੇ ਤੇ ਨਹੀਂ ਪਹੁੰਚਦੇ, ਬਸ ਇੱਥੇ ਖੜ੍ਹ ਜਾਂਦੇ ਆ ਜੀ ਰਾਤ ਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੱਥੋਂ ਟਿੱਪਰ ਜੇ ਚੱਲਿਆ ਤਾਂ ਉਹ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੀਦਾ।
ਮੰਜ਼ਿਲ ਤੇ ਨਹੀਂ ਪਹੁੰਚਦੇ ਜੀ, ਇੱਥੇ ਰਾਤ ਨੂੰ ਨਾ ਸਾਰੇ ਖੜ੍ਹ ਜਾਂਦੇ ਆ।
ਜਿੱਦਾਂ ਅਸੀਂ ਰਾਤ ਨੂੰ ਨਿਕਲਣਾ ਹੁੰਦਾ ਆ, ਉੱਥੇ ਟਿੱਪਰ ਟਿੱਪਰ ਲੱਗੇ, ਰਾਤ ਨੂੰ ਬੰਦਾ ਜਾਵੇ ਕਿੱਥੋਂ ਦੀ, ਅੱਗੇ ਟਿੱਪਰ ਲਾ ਜਾਂਦੀ ਸੀ।
ਟਿੱਪਰ ਲੱਗ, ਠੀਕ।
ਹਾਂ।
ਜਿਹੜਾ ਟਿੱਪਰ ਸੀਗਾ ਜਦੋਂ ਐਕਸੀਡੈਂਟ ਹੋਇਆ, ਡਰਾਈਵਰ ਨਾਲ ਤੁਹਾਡੀ ਗੱਲਬਾਤ ਹੋਈ ਆ, ਕੀ ਦੱਸਿਆ ਹੈਗਾ?
ਅਹ ਭਾਜੀ ਮੈਂ ਸੱਤ ਕੁ ਵਜੇ ਦੇ ਕਰੀਬ ਆਇਆ ਦੁਕਾਨ ਤੇ, ਡਰਾਈਵਰ ਇੱਥੇ ਬੈਠਾ ਸੀ ਮੇਰੀ ਦੁਕਾਨ ਮੂਹਰੇ।
ਅੱਛਾ, ਇਹ ਜਿਹਦਾ ਐਕਸ ਟਿੱਪਰ ਸੀਗਾ।
ਹਾਂਜੀ, ਜਿਹਦੀ ਗੱਡੀ ਇਹ ਲੱਗੀ ਹੋਆ।
ਅੱਛਾ,
ਉਹਨੂੰ ਮੈਂ ਪੁੱਛਿਆ ਕਿ ਕਿੱਦਾਂ ਹੋਇਆ ਐਕਸੀਡੈਂਟ, ਉਹਨੇ ਦੱਸਿਆ ਕਿ ਗੱਡੀ ਖੜ੍ਹੀ ਸੀ ਸਾਹਮਣੇ, ਪਿੱਛੇ ਉਹ ਤੇਜ਼ ਆ ਰਿਹਾ ਸੀ, ਗ- ਵੱਡੀ ਗੱਡੀ ਦੇ ਬੈਕ ਸਾਈਡ 'ਤੇ ਉਹਦੀ ਗੱਡੀ ਲੱਗ ਗਈ ਸੀ।
ਬੈਕ ਸਾਈਡ ਤੇ ਗੱਡੀ ਲੱਗ ਗਈ ਆ।
ਹਾਂਜੀ,
ਅੱਛਾ, ਡਰਾਈਵਰ ਦੀ ਹਾਲਤ ਠੀਕ ਹੈਗੀ ਆ?
ਤਾਂ ਡਰਾਈਵਰ ਬਿਲਕੁਲ ਠੀਕ ਸੀਗਾ ਅਤੇ ਬੈਠਾ ਸੀਗਾ ਬੜੇ ਆਰਾਮ ਨਾਲ।
ਤੇ ਟਿੱਪਰ ਦਾ ਹੀ ਨੁਕਸਾਨ ਹੋਇਆ,
ਟਿੱਪਰ ਦਾ ਨੁਕਸਾਨ ਹੋਇਆ ਕਿਉਂਕਿ ਜਿਹੜੀ ਡਰਾਈਵਰ ਸਾਈਡ ਆ ਉਹ ਬਿਲਕੁਲ ਸਹੀ ਆ, ਉਹ ਉਹਦੀ ਦੂਜੀ ਸਾਈਡ ਲੱਗੀ ਆ ਗੱਡੀ ਦੇ।
ਦੂਜੀ ਸਾਈਡ ਲੱਗੀ।
ਹਾਂਜੀ।